ਫਗਵਾੜਾ ਦੇ ਸਟਾਨਿਕ ਰਿਜੋਰਟ ਵਿਖੇ ਡਿਵਾਈਨ ਐਂਜਲ ਵੈਲਫੇਅਰ ਸੋਸਾਇਟੀ ਵੱਲੋਂ ਇੱਕ ਜ਼ਰੂਰਤਮੰਦ ਲੜਕੀ ਦੇ ਵਿਆਹ ਦੇ ਲਈ ਘਰੇਲੂ ਸਮਾਨ ਦਿੱਤਾ ਗਿਆ ਅਤੇ ਨਵੇਂ ਸਾਲ ਦਾ ਸੈਲੀਬ੍ਰੇਸ਼ਨ ਕੀਤਾ ਗਿਆ। NDTV Punjab ਨਿਊਜ਼ ਦੇ ਲਈ ਯਸ਼ ਸ਼ਰਮਾ ਦੀ ਰਿਪੋਰਟ।
ਮੈਡਮ, ਆ ਜਾਓ, ਉਹ ਦੂਜਾ ਪ੍ਰੋਜੈਕਟ, ਉਹ ਦੂਜੀ, ਚਲੋ ਕੋਈ।
शुक्रिया तेरा आने का, शुक्रिया, शुक्रिया, तेरे आने से रौनक तो बढ़ी, वरना ये महफिल जज्बात अधूरी रहती।
ਔਰ ਇੱਕ ਗੱਲ ਮੈਮ ਕਹਿ ਰਹੇ ਸੀ ਕਿ ਸਾਰੇ ਧਰਮ ਜਿਹੜੇ ਨੇ, ਉਹ ਇੱਕੋ ਹੀ ਉਪਦੇਸ਼ ਦਿੰਦੇ ਆ। ਆਪਾਂ ਨੂੰ ਪਤਾ ਹੈ, ਜਿਵੇਂ ਲਿਖਿਆ ਹੈ ਬਾਈਬਲ ਦੇ ਵਿੱਚ ਕਿ we are the children of
ਤੁਸੀਂ ਵੀ ਸਾਰਿਆਂ ਨੇ ਇਹ ਨਹੀਂ ਕਹਿਣਾ ਇਹ ਕਿੱਟੀ ਹੈ। ਇਹ ਇਕੱਲੀ ਕਿੱਟੀ ਨਹੀਂ ਹੈ, ਇੱਕ ਐਨਜੀਓ ਹੈ ਇਹ। ਤੁਸੀਂ ਸੁਣਨਾ।
ਥੋੜਾ ਨਾਲ ਹੋ ਜਾਓ ਜੀ।
ਵੇਟ ਕਰ ਲਈ ਅੱਧੀ ਇੱਕ ਮਿੰਟ ਸਾਰੇ।
ਨਹੀਂ, ਆਪ ਇਧਰ ਆ ਜਾਓ।
ਅੱਜ ਡਿਵਾਈਨ ਐਂਜਲ ਕਲੱਬ ਵੱਲੋਂ ਪ੍ਰੋਜੈਕਟ ਕੀਤੇ ਗਏ ਦੋ ਇਹਨਾਂ ਲਈ। ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਗਿਆ, ਕੱਪੜੇ ਦਿੱਤੇ ਗਏ ਔਰ ਨਵੇਂ ਸਾਲ ਨੂੰ ਆਉਣ ਦੇ ਲਈ ਖੁਸ਼ੀ ਦੇ ਵਿੱਚ ਅੱਜ ਫੰਕਸ਼ਨ ਰੱਖਿਆ ਗਿਆ। ਕ੍ਰਿਸਮਸ ਦਾ ਫੰਕਸ਼ਨ ਸੀ, ਨਵੇਂ ਸਾਲ ਦਾ ਫੰਕਸ਼ਨ ਸੀ। ਮੈਂਬਰਾਂ 'ਚ ਬਹੁਤ ਉਤਸ਼ਾਹ ਹੁੰਦਾ ਆ, ਸੇਵਾ ਭਾਵਨਾ ਦਾ ਉਤਸ਼ਾਹ ਇਹਨਾਂ ਦੇ ਵਿੱਚ ਬਹੁਤ ਹੈ। ਸਾਰੇ ਰਲ ਮਿਲ ਕੇ ਹਰ ਪ੍ਰੋਜੈਕਟ ਨੂੰ ਕਰਦੇ ਆ। ਮੈਂ ਪ੍ਰਮਾਤਮਾ ਅੱਗੇ ਇਹੀ ਦੁਆ ਕਰਦੀ ਆ ਕਿ ਆਉਣ ਵਾਲੇ ਸਾਲ ਦੇ ਵਿੱਚ ਵੀ ਇਹ ਐਦਾਂ ਹੀ ਨਵੇਂ-ਨਵੇਂ ਪ੍ਰੋਜੈਕਟ ਕਰਦੇ ਰਹਿਣ ਔਰ ਪ੍ਰਮਾਤਮਾ ਇਹਨਾਂ ਨੂੰ ਅਸ਼ੀਰਵਾਦ ਦੇ ਕੇ ਰੱਖੇ ਔਰ ਇਹ ਸਮਾਜ ਦੇ ਲਈ ਅੱਛੇ ਕੰਮ ਕਰਨ। ਧੰਨਵਾਦ, ਜੈ ਹਿੰਦ।
ਨਮਸਕਾਰ ਜੀ, ਮੈਂ ਨਵੀਤਾ ਛਾਬੜਾ, ਡਿਵਾਈਨ ਐਂਜਲ ਵੈਲਫੇਅਰ ਸੋਸਾਇਟੀ ਤੋਂ। ਅੱਜ ਅਸੀਂ ਇੱਥੇ ਹੋਟਲ ਦੇ ਵਿੱਚ ਇਕੱਠੇ ਹੋਏ ਹਾਂ। ਦੋ ਪ੍ਰੋਜੈਕਟ ਕਰਨੇ ਸੀਗੇ, ਇੱਕ ਨੀਡੀ ਲੜਕੀ ਨੂੰ ਰਾਸ਼ਨ ਦੇਣਾ ਸੀ, ਇੱਕ ਦੀ ਸ਼ਾਦੀ ਲਈ ਥੋੜਾ ਸਮਾਨ ਔਰ ਉਹਨਾਂ ਨੂੰ ਕੈਸ਼ ਥੋੜਾ ਜਿਹਾ ਦਿੱਤਾ, ਪੈਸੇ ਵਗੈਰਾ। ਜੋ ਵੀ ਸਾਨੂੰ ਕੋਈ ਕਹਿੰਦਾ ਹੈਲਪ ਕਰਨ ਲਈ, ਅਸੀਂ ਉਹਨਾਂ ਦੀ ਹੈਲਪ ਲਈ ਆਲਵੇਜ਼ ਰੈਡੀ। ਕਦੀ ਵੀ ਅਸੀਂ ਕਿਸੇ ਨੂੰ ਰਿਫਿਊਜ਼ ਨਹੀਂ ਕਰਦੇ। ਅਸੀਂ ਚਾਹੁੰਦੇ ਹਾਂ ਕਿ ਸਾਰਿਆਂ ਦਾ ਨਵਾਂ ਸਾਲ ਖੁਸ਼ੀਆਂ ਭਰਾ ਹੋਵੇ, ਸਾਰੇ ਬਹੁਤ ਖੁਸ਼ ਰਹਿਣ, ਪ੍ਰਮਾਤਮਾ ਕਰੇ ਕਿਸੇ ਨੂੰ ਕੋਈ ਵੀ ਦੁੱਖ ਤਕਲੀਫ ਨਾ ਹੋਵੇ। Thank you very much.